ਤਿੱਖੇ ਸੰਘਰਸ਼ ਦੇ ਰਾਹ ਪਏ ਮੇਰੇ ਸੰਯੁਕਤ ਮੋਰਚੇ ਦੇ ਆਗੂ ਸਾਹਿਬਾਨ, ਵਰਕਰ ਸਾਹਿਬਾਨ ਤੇ ਸਾਡੀਆਂ ਭੈਣਾਂ, ਅੱਜ ਇਹ ਮਹਾ ਪੰਚਾਇਤ ਮੋਦੀ ਸਰਕਾਰ ਦੀਆਂ ਜੜ੍ਹਾਂ ਹਿਲਾਊਗੀ, ਪੱਕੀ ਗੱਲ ਹੈ, ਜੜ੍ਹਾਂ ਹਿਲਾਊਗੀ। ਮੋਦੀ ਦੇ ਪੰਜਾਬ ਦੇ ਲੀਡਰ ਘਬਰਾਹਟ ਦੇ ਵਿੱਚ ਆਏ ਹੋਏ ਨੇ। ਮੈਂ ਚਾਰ ਕੁ ਲੀਡਰਾਂ ਦੀ ਗੱਲ ਕਰਨੀ ਹੈ। ਉਹ ਜਿਹੜੀ ਵੀ ਮੂੰਹੋਂ ਗੱਲ ਆਉਂਦੀ ਆ, ਉਹੀ ਬੋਲਦੇ ਨੇ। ਸਾਡੇ ਵਰਕਰਾਂ ਨੇ, ਸੰਯੁਕਤ ਕਿਸਾਨ ਮੋਰਚੇ ਨੇ, ਸਾਡਾ ਫੈਸਲਾ ਭਾਰਤ ਪੱਧਰ ਦਾ, ਕੱਲੇ ਪੰਜਾਬ 'ਚ ਨਹੀਂ, ਭਾਰਤ ਪੱਧਰ ਤੇ ਭਾਰਤੀ ਜਨਤਾ ਪਾਰਟੀ ਦੇ ਆਗੂਆਂ ਦਾ ਜੱਜ ਕੇ ਵਿਰੋਧ ਕੀਤਾ ਤੇ ਵਿਰੋਧ ਕਰ ਰਹੇ ਆ। ਤੇ ਪੰਜਾਬ ਦੇ ਵਿੱਚ ਤਿੱਖਾ ਵਿਰੋਧ ਹੈ। ਹੰਸਰਾਜ ਦੋ ਤਿੰਨ ਥਾਂ ਗਿਆ, ਇੱਕ ਵੀਡੀਓ ਦਿਖਾ ਦੇਣ ਜੇ ਕੋਈ ਸਾਡੇ ਲੀਡਰ ਨੇ ਮੰਦੀ ਗੱਲ ਬੋਲੀ ਹੋਵੇ ਜਾਂ ਇਹੋ ਜਿਹਾ ਸ਼ਬਦ ਬੋਲਿਆ ਹੋਵੇ ਜਿਹੜਾ ਉਹਦੀ ਸ਼ਾਨ ਦੇ ਖਿਲਾਫ ਹੋਵੇ। ਸਾਡਾ ਫੈਸਲਾ ਕਾਲੇ ਝੰਡੇ ਦਿਖਾਉਣੇ ਨੇ, ਮੁਰਦਾਬਾਦ ਦੇ ਨਾਅਰੇ ਲਾਉਣੇ ਨੇ, ਲੋਕਾਂ ਨੂੰ ਅਪੀਲ ਕਰਨੀ ਆ, ਭਾਰਤੀ ਜਨਤਾ ਪਾਰਟੀ ਨੂੰ ਵੋਟ ਨਹੀਂ ਪਾਉਣੀ। ਪਰ ਉਹ ਗਰਮੀ ਦੇ ਵਿੱਚ ਬਹੁਤ ਜ਼ਿਆਦਾ ਬੋਲਿਆ, ਕਹਿੰਦਾ 4 ਤਰੀਕ ਤੋਂ ਬਾਅਦ ਇਹਨਾਂ ਨਾਲ ਵੇਖਾਂਗੇ। ਬਹੁਤ ਲੋਕ ਸਾਡੇ ਨਾਲ ਵੇਖਦੇ ਆਏ ਨੇ, ਸਾਡੇ ਵੱਡ ਵਡੇਰੇ ਨਾਲ ਦੇਖਦੇ ਆਏ ਨੇ, ਸਾਡੀਆਂ ਦਸੇ ਪਾਤਸ਼ਾਹੀਆਂ ਨਾਲ ਵੇਖਦੇ ਆਏ ਨੇ, ਸਰਦਾਰ ਭਗਤ ਸਿੰਘ ਨਾਲ ਦੇਖਦੇ ਆਏ ਨੇ, ਊਧਮ ਸਿੰਘ ਦੇਖਦੇ ਆਏ ਨੇ। ਅਸੀਂ ਤੁਹਾਡੇ ਦੇਖਣ ਤੋਂ ਘਬਰਾਵਾਂਗੇ ਨਹੀਂ। ਇੱਕ ਫਰੀਦਕੋਟ ਜ਼ਿਲ੍ਹੇ ਦੀ, ਮੈਂ ਉਹਦਾ ਨਾਮ ਨਹੀਂ ਜਾਣਦਾ, ਲੇਡੀ ਜੀ ਬੋਲ ਰਹੀ ਹੈ, ਲੇਡੀ ਦਾ ਅਸੀਂ ਸਤਿਕਾਰ ਕਰਦੇ ਹਾਂ। ਉਹ ਕਹਿੰਦੀ ਹੈ, ਇਹਨਾਂ ਲੀਡਰਾਂ ਨੂੰ ਫੜ ਕੇ ਫਾਹੀ ਲਾ ਦਿਓ, ਹੋਰ ਕੁਛ ਨਾ ਕਰੋ, ਇਹਨਾਂ ਨੂੰ ਤਾਂ ਫਾਂਸੀ ਦੇ ਰੱਸੇ ਤੇ ਚੜ੍ਹਾ ਦਿਓ। ਓਏ ਅਸੀਂ ਉਹਨਾਂ ਦੇ ਵਾਰਸ ਹਾਂ ਜਿਨ੍ਹਾਂ ਦਾ ਬੰਦ ਬੰਦ ਕੱਟਿਆ ਗਿਆ, ਜਿਨ੍ਹਾਂ ਨੂੰ ਦੇਗਾਂ ਦੇ ਵਿੱਚ ਬਾਲਿਆ ਗਿਆ, ਜਿਹੜੇ ਸਰਦਾਰ ਭਗਤ ਸਿੰਘ ਨੇ ਫਾਂਸੀ ਦਾ ਰੱਸਾ ਚੁੰਮ ਕੇ ਗਲ 'ਚ ਪਾਇਆ ਸੀ। ਅਸੀਂ ਤੁਹਾਡੀ ਫਾਂਸੀ ਤੋਂ ਨਹੀਂ ਡਰਾਂਗੇ, ਜੇਲ੍ਹਾਂ ਤੋਂ ਨਹੀਂ ਡਰਾਂਗੇ, ਅਸੀਂ ਆਪਦਾ ਸੰਘਰਸ਼ ਇਸੇ ਤਰੀਕੇ ਨਾਲ ਰੱਖਾਂਗੇ। ਇੱਕ ਖੰਨਾ ਮੇਰਾ ਖਿਆਲ ਹੈ ਸੰਗਰੂਰ ਤੋਂ ਖੜਾ ਹੋਇਆ ਹੈ। ਉਹ ਕਹਿੰਦਾ ਇੱਥੇ ਤਾਂ ਸਰਕਾਰ ਹੀ ਸੰਯੁਕਤ ਮੋਰਚੇ ਦੀ ਚੱਲਦੀ ਹੈ, ਜੇ ਕਹਿਣ ਤਾਂ ਫੈਕਟਰੀ ਲੱਗੂ, ਜੇ ਕਹਿਣ ਤਾਂ ਕੰਮ ਚੱਲੂ, ਤੇ ਆਪਦੀ ਬਰਾਬਰ ਸਰਕਾਰ ਚਲਾਉਂਦੇ ਨੇ। ਸਾਡੀ ਸਰਕਾਰ ਆਪਣੀ ਨਹੀਂ ਚੱਲਦੀ, ਸਾਡੀ ਸਰਕਾਰ ਬਾਬੇ ਨਾਨਕ ਵੇਲੇ ਦੀ ਚੱਲਦੀ ਹੈ, ਦਸਾਂ ਪਾਤਸ਼ਾਹੀਆਂ ਵੇਲੇ ਦੀ ਚੱਲਦੀ ਹੈ, ਸਰਦਾਰ ਊਧਮ ਸਿੰਘ ਵੇਲੇ ਦੀ ਚੱਲਦੀ ਹੈ, ਭਗਤ ਸਿੰਘ ਵੇਲੇ ਦੀ ਚੱਲਦੀ ਹੈ। ਤੁਸੀਂ ਜੇ ਸਾਤੋਂ ਬਿਨਾਂ ਬਰਾਬਰ ਸਰਕਾਰ ਤੋਂ ਡਰਦੇ ਹੋ, ਫਿਰ ਉੱਥੇ ਕੀ ਬਣੂ ਜਿੱਦੇ ਸਰਕਾਰ ਸਾਡੀ ਹੋਈ? ਜੇ ਬਿਨਾਂ ਸਰਕਾਰ ਤੋਂ ਡਰਦੇ ਹੋ, ਇਹ ਬੋਲਿਆ, ਕਹਿੰਦਾ ਬਰਾਬਰ ਤੇ ਸਰਕਾਰ ਚਲਾਉਂਦੇ ਨੇ। ਉਹ ਬਿੱਟੂ ਬੋਲਦਾ ਕਿਸੇ ਕਮਰੇ 'ਚ, ਕਹਿੰਦਾ ਮੈਂ ਕੱਲੇ ਕੱਲੇ ਦੀ ਫੋਟੋ ਦੇਖਾਂਗੇ। ਉਹ ਜਿਹੜੀ ਜੇਲ੍ਹ ਵੱਜਦੀ ਹੈ, ਬੰਦੂਕ ਵੱਜਦੀ ਹੈ, ਕਿਹੜੀ ਵੱਜਦੀ ਹੈ, ਚੋਣਾਂ ਤੋਂ ਬਾਅਦ ਕਹਿੰਦਾ ਸਰਕਾਰ ਸਾਡੀ ਬਣੂ, ਇਹਨਾਂ ਨੂੰ ਉੱਥੇ ਭੇਜ ਦਾਂਗੇ। ਉਹ ਪਹਿਲਾਂ ਤੇਰੇ ਦਾਦੇ ਨੇ ਸਾਰਾ ਜ਼ੋਰ ਲਾ ਲਿਆ ਸੀਗਾ ਵੀ ਲੜਨ ਵਾਲੇ ਲੋਕਾਂ ਨੂੰ ਅਸੀਂ ਖਤਮ ਕਰ ਦਾਂਗੇ। ਇਹ ਲੋਕ ਖਤਮ ਨਹੀਂ ਹੁੰਦੇ। ਮੈਂ ਸਮੇਂ ਨੂੰ ਧਿਆਨ ਰੱਖਦਾ ਹਾਂ ਕਿਸਾਨੋ ਤੇ ਖਾਸ ਕਰਕੇ ਭੈਣੋ, ਮੋਦੀ ਆ ਰਿਹਾ ਹੈ, ਠੰਡੇ ਮਤੇ ਨਾਲ ਵਿਰੋਧ ਕਰਨਾ, ਕਾਲੀਆਂ ਝੰਡੀਆਂ ਦਿਖਾਉਣੀਆਂ, ਮੁਰਦਾਬਾਦ ਦੇ ਨਾਅਰੇ ਲਾਉਣੇ ਨੇ। ਇਹੋ ਜਿਹੀ ਗੱਲ ਨਹੀਂ ਕਰਨੀ ਵੀ ਅਸੀਂ ਕੋਈ ਹਿੰਸਕ ਲੋਕ ਆ, ਹਿੰਸਕ ਕਰਦੇ ਆ। ਮੈਂ ਬੇਨਤੀ ਕਰਦਾ, ਤੀਜੀ ਵਾਰ ਮੋਦੀ ਭਾਰਤ ਦੀ ਗੱਦੀ ਤੇ ਨਹੀਂ ਆਉਣਾ ਚਾਹੀਦਾ। ਜੇ ਬਾਈ ਚਾਂਸ ਗਲਤੀ ਹੋ ਗਈ, ਸਾਰਾ ਦੇਸ਼ ਉੱਜੜ ਜੂਗਾ, ਲੋਕ ਉੱਜੜ ਜਾਣਗੇ, ਦੁਬਾਰੇ ਵੱਡੀ ਮਤਲਬ ਲੜਾਈ ਲੜਨੀ ਪਊ। ਮੈਂ ਇੱਥੋਂ ਚੇਤਾਵਨੀ ਦੇ ਕੇ ਜਾਂਦਾ ਸੰਯੁਕਤ ਮੋਰਚੇ ਵੱਲੋਂ, ਬਾਈ ਚਾਂਸ ਮਸ਼ੀਨਾਂ ਦੇ ਵਿੱਚ ਕੋਈ ਖਰਾਬੀ ਕਰਕੇ ਮੋਦੀ ਦੁਬਾਰੇ ਆ ਜਾਂਦਾ, ਫਿਰ ਸਾਰੇ ਲੋਕਾਂ ਦੀ ਭਾਰਤ ਦੇ ਵਿੱਚ ਲੜਾਈ ਹੋਊ। ਬੈਲਟ ਪੇਪਰ ਤੇ ਵੋਟਾਂ ਪਵਾਓ, ਉਦੋਂ ਪਿੱਛੇ ਨਹੀਂ ਹਟਾਂਗੇ। ਤੁਹਾਡਾ ਸਾਰਿਆਂ ਦਾ ਧੰਨਵਾਦ।